ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਝੋਟੀ ਦਿਖਾਉਣੀ ਹੈ ਜਿਹੜੀ ਸੂਣ ਨੂੰ ਰੈਡੀ ਹੈ, ਘਰੇਲੂ ਝੋਟੀ ਆ ਬਾਈਆਂ ਦੀ। ਡਿਟੇਲ ਇਹਦੇ ਬਾਰੇ ਪੁੱਛਦੇ ਆ, ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜਗਸੀਰ ਸਿੰਘ ਜੀ,
ਪਿੰਡ ਪੈ ਗਿਆ ਆਪਣਾ?
ਪਿੰਡ ਬਧਰਾ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ ਹਨਾ? ਠੀਕ ਹੈ, ਤੇ ਮੋਬਾਈਲ ਨੰਬਰ ਆਪਣਾ?
ਅਹ ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਬਵੰਜਾ ਜੀ, ਬਾਹਠ ਸੱਤ ਸੌ ਪੰਜ ਜੀ।
ਅਠਾਨਵੇਂ ਇੱਕ ਸੌ ਬਵੰਜਾ ਬਾਹਠ ਸੱਤ ਸੌ ਪੰਜ।
ਬਾਹਠ ਸੱਤ ਸੌ ਪੰਜ ਜੀ। ਹਾਂਜੀ।
ਜਿਹੜੇ ਆਪਾਂ ਝੋਟੀ ਦੇਖੀ ਨੇ, ਆਪਣੀ ਘਰ ਦੀ ਜੰਮ ਪਲੀ ਆ?
ਘਰ ਦੀ ਹੈ ਜੀ ਆਪਣੀ।
ਠੀਕ ਹੈ, ਕਿਹੜਾ ਸੂਆ ਸੂੰਦੀ ਆ ਇਸ ਵਾਰ?
ਸੂਆ ਦੂਜਾ ਸੂੰਦੀ ਜੀ।
ਦੂਜਾ ਸੂਆ ਇਸ ਵਾਰ ਸੂੰਦੀ ਪਈ ਆ, ਤੇ ਕੈ ਕੁ ਦਿਨ ਲੈਂਦੀ ਪਈ ਆ ਸੂਣ ਦੇ ਅਜੇ?
ਦਿਨ ਤਾਂ ਤਕਰੀਬਨ ਬਸ ਪੰਜ ਚਾਰ ਦਿਨ ਲੈ ਸਕਦੀ।
ਠੀਕ ਹੈ, ਪੰਜ ਚਾਰ ਦਿਨ ਇਹਦੇ ਹਲੇ ਪਏ ਆ ਦਿਨ ਪੂਰੇ ਹੋਣ ਚ।
ਦਿਨ ਪੂਰੇ ਹੋਣ ਤੇ ਪਏ ਆ ਜੀ।
ਲਗਭਗ ਦੇਖਿਆ ਇੱਕ ਦੋ ਦਿਨ ਉੱਪਰ ਥੱਲੇ, ਸੱਤ ਅੱਠ ਦਿਨਾਂ ਦੇ ਵਿੱਚ ਉਹ ਸੂ ਪਊਗੀ ਇਹ।
ਸੂਪੂ ਜੀ, ਹਾਂਜੀ।
ਠੀਕ ਹੈ, ਪਹਿਲੇ ਸੂਏ ਆਪਾਂ ਦੁੱਧ ਕਿੰਨਾ ਕੁ ਚੋਇਆ ਇਹਦਾ?
ਪਹਿਲੇ ਸੂਏ ਗਿਆਰਾਂ ਲੀਟਰ ਪਿਆ ਜੀ।
ਗਿਆਰਾਂ ਲੀਟਰ।
ਹਾਂਜੀ।
ਤੇ ਦੁੱਧੋਂ ਕਹਿ ਕੇ ਮਹੀਨੇ ਪਹਿਲਾਂ ਛੱਡਤੀ ਸੀਗੀ ਇਹ?
ਦੁੱਧੋਂ ਤਾਂ ਡੇਢ ਮਹੀਨਾ ਪਹਿਲੇ ਛੱਡੀ ਜੀ।
ਠੀਕ ਹੈ, ਡੇਢ ਮੰਨ ਕੇ ਚੱਲੇ ਵੀ ਜਿੱਦਾਂ ਸੂਣਾ ਦੋ ਮਹੀਨੇ ਹੋਣਗੇ ਸਾਰੇ ਸੂਈ ਨੂੰ ਉਹਦੇ।
ਹਾਂਜੀ ਹਾਂਜੀ।
ਠੀਕ ਹੈ, ਵਧੀਆ ਲੰਬਾ ਟਾਈਮ ਦੁੱਧ ਦਿੰਦੀ ਹੈ।
ਲੰਬਾ ਟਾਈਮ ਜੀ।
ਤੇ ਤਾਜੀ ਨੇ ਪਾਇਆ ਨੇ ਗਿਆਰਾਂ ਲੀਟਰ ਦੁੱਧ।
ਗਿਆਰਾਂ ਲੀਟਰ, ਹਾਂਜੀ।
ਤੇ ਟੀਕਾ ਤਾਂ ਨਹੀਂ ਯਾਦ ਰੱਖਿਆ ਕਿਹੜਾ ਪ੍ਰਾਏ ਤੇ ਆਪਾਂ?
ਨਹੀਂ, ਟੀਕਾ ਊਂ ਵਧੀਆ ਜੀ ਭਰਾ ਜੀ, ਨਾਮ ਨਹੀਂ ਯਾਦ ਟੀਕੇ ਦਾ।
ਠੀਕ ਹੈ, ਨੌ ਨਹੀਂ ਯਾਦ।
ਹਾਂਜੀ।
ਤੇ ਚੋਣ ਚਵਾ ਧਾਰਾਂ ਦੀ ਓਕੇ ਸੀ?
ਪੂਰੀ ਓਕੇ ਜੀ।
ਠੀਕ ਹੈ, ਤੇ ਮੁੱਲ ਆਪਾਂ ਇਹਦਾ ਕੀ ਰੱਖਿਆ?
ਮੁੱਲ ਆਪਣਾ ਇੱਕ ਪੱਚੀ ਹੈ ਜੀ।
ਮਾਨਤਾਨ ਹੋ ਜਾਊਗਾ ਮੌਕੇ ਤੇ?
ਮਾਨਤਾਨ ਹੋ ਜੂਗਾ।
ਠੀਕ ਹੈ, ਧੋਰੀ ਵਾਰ ਨੂੰ। ਸੋ ਵੀਰੋ, ਇੱਕ ਲੱਖ ਪੱਚੀ ਹਜ਼ਾਰ ਰੁਪਇਆ ਵੀਰ ਨੇ ਕੀਤੀ ਹੈ ਇਹਦੀ ਡਿਮਾਂਡ, ਮਾਨਤਾਨ ਮੌਕੇ ਤੇ ਹੋ ਜਾਊਗਾ। ਸੋ ਲੇਵੇ ਦੀ ਸਾਫ ਸੁਥਰੀ ਬਟਨ ਦੇਖ ਸਕਦੇ ਹੋ, ਪਿਓਰ ਬਟਨ ਵਾਲੀ ਝੋਟੀ ਆ, ਅੱਗੇ ਪਿੱਛੇ ਦਾ ਹਵਾਨਾ ਕਰਨਾ। ਅੱਜ ਇਹਦੇ ਤਕਰੀਬਨ ਪੰਜ ਤੋਂ ਛੇ ਦਿਨ ਦਾ ਦਿਨ ਬਾਕੀ ਪੂਰੇ ਹੋਣ ਦੇ ਵਿੱਚ ਬਾਕੀ ਪਏ ਹੈਗੇ, ਤੇ ਦੂਸਰਾ ਸੂਆ ਝੋਟੀ ਇਹ ਸੂੰਦੀ ਪਈ ਹੈਗੀ। ਸੋ ਸਿੰਗ ਮੂੰਹ ਮੱਥਾ ਦੇਖੋ, ਸੋਹਣੀ ਕੁੰਡੀ ਸਿੰਗਾਂ ਦੀ ਆ। ਦੂਸਰਾ ਸੂਆ ਮਾਲਕ ਦੱਸਦੇ ਕਿ ਸੂੰਦੀ ਪਈ ਆ, ਤੇ ਰਾਜੀ ਕੱਦ ਕਾਠ ਬਹੁਤ ਆ, ਜਿੰਦ ਜਾਨ ਤੇ ਜਿੰਨੀ ਹੈਗਾ ਰੰਗ ਕਾਲਾ ਬਿਲਕੁਲ ਜਾਮਣ ਵਰਗਾ, ਪਤਲੀ ਚਮੜੀ ਦੇ ਵਿੱਚ ਦੁੱਧ ਵਾਲੀ ਝੋਟੀ ਆ ਅਸਲ ਇਹਨੂੰ ਕਹਿ ਦਿੰਦੇ ਆਪਾਂ, ਪੂਰੀ ਜਿੰਦ ਜਾਨ ਵਾਲੀ। ਕਿਸੇ ਪਾਸੇ ਝੋਟੀ ਲਿੱਸੀ ਨਾ ਵੀ ਨਹੀਂ, ਸਮੀ ਪਲੀ ਵੀ ਆ। ਡੇਢ ਦੋ ਮਹੀਨੇ ਸਿਰਫ ਪਹਿਲਾਂ ਬਾਈ ਨੇ ਦੁੱਧ ਛੱਡੀ ਆ, ਮੰਨ ਕੇ ਚੱਲੇ ਵੀ ਕੱਪ ਕੱਪ ਦੁੱਧ ਦਾ ਫਰੈਂਡ ਤੱਕ ਦਿੰਦੀ ਰਹੀ ਹੈ ਜਮਾਂ।
ਹਾਂਜੀ ਹਾਂਜੀ।
ਠੀਕ ਹੈ, ਸੋ ਤੋਰਾ ਵਗੈਰਾ ਦੇਖੋ ਝੋਟੀ, ਥੋੜਾ ਕੈਮਰਾ ਦੇਖ ਕੇ ਡਰਦੀ ਪਈ ਆ। ਸੋ ਵੀਰੋ ਮਿਲਕ ਵੇਨ ਵਗੈਰਾ ਦੇਖ ਸਕਦੇ ਝੋਟੀ ਦੀ, ਪੂਰੀ ਚੰਗੀ ਮੋਟੀ ਰੱਸਾ ਪੈਪ ਜਾਂਦੀ ਪਈ ਤੇ ਬਾਕੀ ਥਣ ਦੇਖੋ ਚਾਰੇ ਨਿਕਲਵੇਂ, ਮੂਹਰਲੇ ਥਣਾਂ ਦੀ ਬਿੱਥੀ ਚੰਗੀ ਹੈ ਤੇ ਮਗਰਲੇ ਥਣਾਂ ਦੀ ਵੀ ਹਜੇ ਕੱਚੀ ਆ, ਹਫਤਾ ਪਿਆ ਲਾਉਣ ਦੇ ਵਿੱਚ ਇਹਦਾ ਹਜੇ ਸੂਣ ਦੇ ਵਿੱਚ। ਤੇ ਨੰਬਰ ਬੋਲ ਦੀ ਬਾਈ ਦੁਬਾਰੇ ਆਪਣਾ।
ਅਠਾਨਵੇਂ ਇੱਕ ਸੌ ਬਵੰਜਾ ਜੀ, ਬਾਹਠ ਸੱਤ ਸੌ ਪੰਜ ਜੀ।
ਪਿੰਡ ਬਧਰਾ, ਜ਼ਿਲ੍ਹਾ ਬਰਨਾਲਾ ਪੈ ਗਿਆ।
ਪਿੰਡ ਬਧਰਾ ਜੀ, ਜ਼ਿਲ੍ਹਾ ਬਰਨਾਲਾ ਜੀ।
ਸੋ ਕਿਸੇ ਵੀਰ ਦੇ ਗੱਭਣ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।